ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ katori chaat. Katori chaat ਬਣਾਉਣ ਦੇ ਲਈ ਸਾਨੂੰ ਅੱਧੀ ਕੌਲੀ ਮੈਦੇ ਦੀ ਅਤੇ ਇੱਕ ਚਮਚ ਆਪਾਂ ਨੂੰ ਕੌਰਨਫਲੋਰ ਚਾਹੀਦਾ। ਇਹਨੂੰ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਪਾਣੀ ਦੇ ਨਾਲ ਇੱਕ ਘੋਲ ਤਿਆਰ ਕਰਾਂਗੇ। ਨਾ ਇਹ ਸਖਤ ਹੋਣਾ ਚਾਹੀਦਾ, ਨਾ ਇਹ ਨਰਮ ਹੋਣਾ ਚਾਹੀਦਾ, ਪਤਲਾ ਜ਼ਿਆਦਾ ਨਹੀਂ ਹੋਣਾ ਚਾਹੀਦਾ, ਨਾ ਇਹ ਸਖਤ ਹੋਣਾ ਚਾਹੀਦਾ। ਉੱਦਾਂ ਦਾ ਆਪਾਂ ਇੱਕ ਬੈਟਰ ਤਿਆਰ ਕਰਾਂਗੇ। ਇਹਦੇ ਨਾਲ ਆਪਾਂ ਕਟੋਰੀ ਬਣਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨਾ ਕਿ ਇਹਦੇ ਵਿੱਚ ਕੋਈ ਗੁਠਲੀ ਨਾ ਰਹਿ ਜਾਵੇ। ਵੈਸੇ ਤਾਂ ਆਪਾਂ ਛਾਣ ਕੇ ਲਿਆ ਦੋਨੇ ਚੀਜ਼ਾਂ, ਫਿਰ ਵੀ ਆਪਾਂ ਚੰਗੀ ਤਰ੍ਹਾਂ ਨਾਲ ਇਹਨੂੰ ਮਿਕਸ ਕਰਾਂਗੇ। ਇੰਨਾ ਹੀ ਪਤਲਾ ਰੱਖਣਾ ਆ। ਹਾਂਜੀ, ਇੱਦਾਂ ਮਿਲਾ ਕੇ ਹਾਂਜੀ, ਇੱਦਾਂ ਦਾ ਰੱਖਣਾ। ਦੇਖੋ ਜੀ, ਸਪੂਨ ਦੇ ਪਿੱਛੇ ਜਿੱਦਾਂ ਹੁਣ ਆਪਾਂ ਉਂਗਲ ਮਾਰ ਕੇ ਦੇਖਦੇ ਹਾਂ। ਅਤੇ ਹੁਣ ਇਹ ਰੱਖਤਾ ਆਪਾਂ ਨੇ ਤੇਲ ਗਰਮ ਕਰਨਾ। ਗਲਾਸ ਨੂੰ ਆਪਾਂ ਤੇਲ ਦੇ ਵਿੱਚ ਥੋੜ੍ਹਾ ਜਿਹਾ ਗਰਮ ਕਰਾਂਗੇ। ਠੰਡੇ ਗਲਾਸ 'ਤੇ ਨਹੀਂ ਆਪਾਂ ਇਹ ਲਾਉਣਾ। ਫਿਰ ਇਹਨੂੰ ਟਿਸ਼ੂ ਨਾਲ ਸਾਫ਼ ਕਰ ਲਵਾਂਗੇ ਗਲਾਸ ਨੂੰ। ਫਿਰ ਆਪਾਂ ਇਹ ਜਿਹੜਾ ਬੈਟਰ ਤਿਆਰ ਕਰਿਆ ਹੋਇਆ ਵਾ, ਇਹਨੂੰ ਗਲਾਸ ਦੇ ਉੱਪਰ ਪਾ ਦੇਵਾਂਗੇ। ਇਹਨੂੰ ਤੁਸੀਂ ਕੌਲੀ ਦੇ ਨਾਲ ਵੀ ਬਣਾ ਸਕਦੇ ਹੋ ਅਤੇ ਗਲਾਸ ਦੇ ਨਾਲ ਵੀ ਬਣਾ ਸਕਦੇ ਆ। ਜਿੱਦਾਂ ਤੁਹਾਨੂੰ ਠੀਕ ਲੱਗਦਾ, ਉੱਦਾਂ ਤੁਸੀਂ ਬਣਾ ਸਕਦੇ ਆ। ਹੁਣ ਆਪਾਂ ਇਹਨੂੰ ਗਰਮ ਤੇਲ ਦੇ ਵਿੱਚ ਪਾ ਦੇਵਾਂਗੇ। ਗਲਾਸ ਜਿਹੜਾ ਆਪਾਂ ਫੜ ਕੇ ਹੀ ਰੱਖਣਾ ਵਾ, ਅਤੇ ਜੇ ਆਪਾਂ ਛੱਡਤਾ ਆਪਣੇ 'ਤੇ ਛਿੱਟੇ ਪੈ ਸਕਦੇ ਆ। ਇਸ ਕਰਕੇ ਇੱਕ ਸੈਕਿੰਡ ਲਈ ਆਪਾਂ ਇਹਨੂੰ ਫੜ ਕੇ ਹੀ ਰੱਖਾਂਗੇ। ਜਦੋਂ ਇਹ ਕੌਲੀ ਉਤਰਨੀ ਸ਼ੁਰੂ ਹੋ ਗਈ ਗਲਾਸ ਨਾਲੋਂ, ਫਿਰ ਆਪਾਂ ਇਹਨੂੰ ਕੱਢ ਲਵਾਂਗੇ। ਥੋੜ੍ਹਾ ਸੇਕ ਲਵਾਵਾਂਗੇ ਇਹਨੂੰ ਬਰਾਊਨ ਹੋਣ ਤੱਕ। ਇਹਨੇ ਆਪਣੇ ਆਪ ਹੀ ਕਟੋਰੀ ਨੇ ਗਲਾਸ ਨੂੰ ਛੱਡ ਦੇਣਾ।
ਥੋੜ੍ਹਾ ਜਿਹਾ ਹਲੇ ਹੋਰ ਸੇਕ ਲੱਗੇਗਾ। ਆ ਦੇਖੋ ਜੀ, ਆਪਣੇ ਆਪ ਹੀ ਆਪਾਂ ਇਹ ਦੇਖੋ ਜੀ, ਗਲਾਸ 'ਚੋਂ ਵੱਖਰੀ ਹੋ ਗਈ। ਹੁਣ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਇੱਦਾਂ ਹੀ ਗਲਾਸ ਨੂੰ ਫੇਰ ਗਰਮ ਕਰਨਾ, ਟਿਸ਼ੂ ਮਾਰਨਾ, ਫਿਰ ਆਪਾਂ ਉਹ ਜਿਹੜਾ ਬੈਟਰ ਤਿਆਰ ਕਰਿਆ ਹੋਇਆ ਸੀ ਉਹ ਗਲਾਸ 'ਤੇ ਲਗਾ ਕੇ ਆਪਾਂ ਤੇਲ ਦੇ ਵਿੱਚ ਛੱਡ ਦੇਣਾ। ਇੱਦਾਂ ਆਪਾਂ ਸਾਰੀਆਂ ਕਟੋਰੀਆਂ ਬਣਾ ਲੈਣੀਆਂ ਨੇ। ਦੇਖੋ ਜੀ, ਕੋਈ ਕੋਈ ਟੁੱਟਦੀ ਨਹੀਂ ਕਟੋਰੀ, ਇੱਦਾਂ ਹੀ ਜਿੱਦਾਂ ਆਪਾਂ ਬਣਾਵਾਂਗੇ ਉੱਦਾਂ ਹੀ ਬਣ ਜਾਣੀਆਂ ਨੇ ਇਹ। ਮੈਂ ਇਹ ਪਹਿਲੀ ਵਾਰ ਟਰਾਈ ਕੀਤਾ ਵਾ, ਫਿਰ ਵੀ ਦੇਖੋ ਕਿੰਨੀ ਵਧੀਆ ਕਟੋਰੀ ਬਣ ਕੇ ਤਿਆਰ ਹੋਈ ਆ। ਹਾਂਜੀ, ਇੱਦਾਂ ਆਪਾਂ ਸਾਰੀਆਂ ਕਟੋਰੀਆਂ ਬਣਾ ਕੇ ਫਿਰ ਆਪਾਂ ਜਿਹੜੀ ਇਹਦੇ ਵਿੱਚ ਫਿਲਿੰਗ ਕਰਨੀ ਆ, ਇਹ ਵੀ ਆਪਾਂ ਬਣਾਵਾਂਗੇ। ਹਾਂਜੀ, ਹੁਣ ਸਾਰੀਆਂ ਕਟੋਰੀਆਂ ਆਪਣੀਆਂ ਬਣ ਗਈਆਂ। ਜਿਹੜੀ ਫਿਲਿੰਗ ਬਣਾਉਣੀ ਆ, ਆਪਾਂ ਪਿਆਜ਼ ਕੱਟ ਲਏ ਬਰੀਕ ਬਰੀਕ, ਆਲੂ ਬੋਇਲ ਕਰ ਲਏ, ਕੱਟ ਲਏ, ਟਮਾਟਰ ਕੱਟ ਲਏ, ਧਨੀਆ ਅਤੇ ਅਨਾਰ ਦੇ ਬੀਜ ਕੱਢ ਲਏ ਅਤੇ ਨਿੰਬੂ ਆਪਾਂ ਕੱਟ ਕੇ ਵਿੱਚ ਪਾ ਦੇਣਾ ਇਹਦੇ। ਫਿਰ ਜੀਰਾ ਜਿਹੜਾ ਵਾ ਭੁੰਨ ਲਿਆ ਸੀਗਾ, ਚਾਟ ਮਸਾਲਾ, ਕਾਲੀ ਮਿਰਚ ਅਤੇ ਨਮਕ, ਇਹਨਾਂ ਚੀਜ਼ਾਂ ਨੂੰ ਮਿਲਾ ਕੇ ਅਤੇ ਹੁਣ ਆਪਾਂ ਇਹਦੇ ਵਿੱਚ ਇਹਨਾਂ ਦੇ ਵਿੱਚ ਕਟੋਰੀਆਂ 'ਚ ਭਰ ਦੇਵਾਂਗੇ। ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ, ਚਟਪਟੀ ਜਿਹੀ। ਇਹ ਵੀ ਤੁਸੀਂ ਆਪਣੇ ਘਰ ਇੱਦਾਂ ਹੀ ਟਰਾਈ ਕਰਿਓ। ਆਹ ਮੈਂ ਪੁਦੀਨੇ ਦੀ ਚਟਣੀ ਕੁੱਟੀ ਹੋਈ ਆ, ਘਰ ਹੀ ਬਣਾਈ ਆਪਾਂ। ਇਹ ਜਿਹੜੀ ਆ ਮਿੱਠੀ ਚਟਣੀ ਇਮਲੀ ਅਤੇ ਗੁੜ ਦੀ ਬਣਾਈ ਹੋਈ ਆ। ਉੱਤੇ ਆਪਾਂ ਅਨਾਰ ਪਾ ਤੇ।
ਉੱਤੇ ਸਵਈਆਂ ਪਾਤੀਆਂ। ਇਹਦੇ ਉੱਤੇ ਤੁਸੀਂ ਦਹੀਂ ਵੀ ਪਾ ਸਕਦੇ ਹੋ, ਜਿਹੜਾ ਖੀਰਾ ਹੁੰਦਾ ਉਹ ਵੀ ਕੱਟ ਸਕਦੇ ਹੋ। ਅਤੇ katori chaat ਬਣ ਕੇ ਆਪਣੀ ਤਿਆਰ ਆ। ਤੁਸੀਂ ਵੀ ਘਰ ਵਿੱਚ ਇੱਦਾਂ ਹੀ ਬਣਾਇਓ, ਮੈਨੂੰ ਕਮੈਂਟ ਰਾਹੀਂ ਦੱਸਿਓ ਕਿੱਦਾਂ ਦੀ ਬਣੀ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ।